ਛੱਡ ਦੋ ਬਸ, ਗਏ ਆ। ਸੀਐਮ ਤਾਂ ਗਿਆ, ਛੱਡ ਦੋ। ਤੁਹਾਡਾ ਫੜੇ ਦਾ ਕੋਈ ਮਤਲਬ ਨਹੀਂ, ਛੱਡ ਦੋ, ਛੱਡ ਦੋ। ਮੈਂ ਸੀਐਮ ਛੱਡਿਆ, ਚਲਾ ਗਿਆ, ਤੁਹਾਡਾ ਸਾਨੂੰ ਫੜਨ ਦਾ ਕੋਈ ਹੱਕ ਨਹੀਂ। ਬਸ ਅਸੀਂ ਹੀ ਬਣਾਇਆ ਤੇ ਅਸੀਂ ਜਿਤਾਇਆ ਇਹਨੂੰ, ਹਰਾਮ ਦੇ ਨੂੰ, ਕੀੜੇ ਪੈਣੇ ਨੂੰ। ਅਸੀਂ ਬਣਾਇਆ, ਅਸੀਂ ਵੋਟਾਂ ਪਾ ਕੇ ਜਿਤਾਇਆ ਇਹਨੂੰ, ਸੁੱਤਾ ਰਹਿਣੇ ਨੂੰ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੌਲਾ ਨਹੀਂ ਪਾਉਂਦੇ ਅਸੀਂ, ਅਸੀਂ ਰੌਲਾ ਨਹੀਂ ਪਾਉਂਦੇ। ਤੁਹਾਨੂੰ ਲੱਗਦਾ ਰੌਲਾ ਪਾਉਂਦੇ ਅਸੀਂ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਚੜਾ ਦੇ ਉੱਤੇ। ਪੰਜਾਬ ਸਰਕਾਰ ਮੁਰਦਾਬਾਦ। ਚਲੋ, ਪਿੱਛੇ ਆ ਜਾ। ਪੰਜਾਬ ਸਰਕਾਰ ਮੁਰਦਾਬਾਦ। ਜਾ ਨਿਕਲ ਜਾ ਹਰਾਮ ਦਿਆ, ਤੈਨੂੰ ਕਿਸੇ ਨੇ ਵੋਟਾਂ ਨਹੀਂ ਪਾਉਣੀਆਂ, ਤੈਨੂੰ ਕਿਸੇ ਨੇ ਨਹੀਂ ਪਾਉਣੀਆਂ। ਤੂੰ ਜਿੱਤ ਕੇ ਵਿਖਾ, ਜਿੱਤ ਕੇ। ਖਾਲੀ ਠੇਂਗਾ ਲੈ ਕੇ ਆਇਆ ਤੇ ਠੇਂਗਾ ਹੀ ਲੈ ਕੇ ਜਾਏਂਗਾ, ਤੈਨੂੰ ਕੁਛ ਨਹੀਂ ਮਿਲਣਾ ਤੈਨੂੰ। ਜਾ, ਜਾ, ਪੈਸੇ ਤੇ ਖਰੀਦੇ ਟੱਟੂ ਆ ਤੇਰੇ ਸਾਰੇ ਹਰਾਮ ਦਿਆ। ਸੁੱਤਾ ਰਹਿਣੇ ਆ ਤੂੰ, ਤੇਰਾ ਕੱਖ ਨਾ ਰਵੇ ਤੇਰਾ। ਜਿਹੜਾ ਤੂੰ ਸਾਡੇ ਬਿਜਲੀ ਬੋਰਡ ਮੁਲਾਜ਼ਮਾਂ ਦੇ ਨਾਲ ਕਰਦਾ ਨਾ, ਤੇਰਾ ਕੱਖ ਨਾ ਰਵੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਹੁਤ ਅੱਗੇ ਚਲੇ ਗਏ।